ਉਧਰ ਅੰਮ੍ਰਿਤਸਰ ਦੇ ਵਿੱਚ ਤਰਨਤਾਰਨ ਰੋਡ ਤੇ ਇੱਕ ਨਕਲੀ ਦੇਸੀ ਘਿਓ ਬਣਾਉਣ ਵਾਲੀ ਫੈਕਟਰੀ ਤੇ ਫੂਡ ਸੇਫਟੀ ਵਿਭਾਗ ਤੇ ਪੁਲਿਸ ਦੇ ਵੱਲੋਂ ਜੁਆਇੰਟ ਰੇਡ ਕੀਤੀ ਗਈ ਹੈ। ਰੇਡ ਦੌਰਾਨ ਵੱਡੀ ਮਾਤਰਾ ਦੇ ਵਿੱਚ ਨਕਲੀ ਘਿਓ ਬਰਾਮਦ ਹੋਇਆ, ਜੋ ਕਿ ਵਨਸਪਤੀ, ਰਿਫਾਈਨਡ ਤੇ ਕੈਮੀਕਲ ਮਿਲਾ ਕੇ ਤਿਆਰ ਕੀਤਾ ਜਾਂਦਾ ਸੀ। ਇਹ ਘਿਓ ਗੁਰਦੁਆਰਾ ਸਾਹਿਬ ਤੇ ਮੰਦਿਰਾਂ ਦੇ ਬਾਹਰ ਵੀ ਵੇਚਿਆ ਜਾ ਰਿਹਾ ਸੀ, ਜਿਸ ਦੇ ਨਾਲ ਸਿਹਤ ਦੇ ਨਾਲ-ਨਾਲ ਆਸਥਾ ਦੇ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ ਸੀ। ਫੈਕਟਰੀ ਦੇ ਮਾਲਕ ਵਿਕਰਮਜੀਤ ਸਿੰਘ ਮੌਕੇ ਤੋਂ ਫਰਾਰ ਹੈ ਤੇ ਜਦਕਿ ਇੱਕ ਕਾਰੀਗਰ ਨੂੰ ਉੱਥੋਂ ਕਾਬੂ ਕਰ ਲਿਆ ਗਿਆ ਹੈ। ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ ਹੈ ਤੇ ਮਾਲਕ ਖਿਲਾਫ ਕਾਨੂੰਨੀ ਕਾਰਵਾਈ ਲਗਾਤਾਰ ਜਾਰੀ ਹੈ।
ਜੀ, ਇਹ ਗਰਵਾਲੀ ਦਾ ਏਰੀਆ ਆ, ਭਿੰਡਰ ਫਾਰਮ ਦੇ ਬੈਕ ਸਾਈਡ ਤੇ ਇੱਕ ਫੈਕਟਰੀ ਆ ਜਿੱਥੇ ਨਕਲੀ ਘਿਓ ਬਣਾਉਣ ਦਾ ਇਹ ਕੰਮ ਚੱਲ ਰਿਹਾ ਸੀਗਾ।
ਦੇ ਵਿੱਚ ਮਿਲਿਆ ਜੀ, ਤੇ ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ ਤੇ ਕਿੰਨੀ ਕੁ ਤਾਦਾਦ ਵਿੱਚ ਘਿਓ ਮਿਲਿਆ?
ਜੀ, ਸਾਡੇ ਕੋਲ ਇਹ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ 2-3 ਦਿਨ ਪਹਿਲਾਂ ਹੀ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਹੈ ਕਿ ਕਾਫੀ ਫੈਕਟਰੀਜ਼ ਆ ਏਰੀਆ 'ਚ ਤੇ ਵੀ ਪਤਾ ਲੱਗਾ ਸੀਗਾ ਵੀ ਇੱਥੇ ਨਕਲੀ ਘਿਓ ਬਣ ਰਿਹਾ ਹੈ ਤੇ ਜੋ ਕਿ ਆਪਣੇ ਧਾਰਮਿਕ ਸਥਾਨਾਂ ਤੇ ਤੇ ਲੋਕਲ ਮਾਰਕੀਟ 'ਚ ਸਪਲਾਈ ਹੋ ਰਿਹਾ ਆ।
ਜੀ
ਤੇ ਅਸੀਂ ਰੈਕੀ ਕਰਕੇ ਸਾਡੀ ਫੋਰਸ ਦੀ, ਮਤਲਬ ਮੇਰੇ ਜਿਹੜੇ ਮਤਲਬ ਸਟਾਫ ਆ, ਉਹਨਾਂ ਨੇ ਰੈਕੀ ਕੀਤੀ ਤੇ ਫਾਈਨਲੀ ਅੱਜ ਅਸੀਂ ਸਕਸੈਸਫੁਲ ਹੋਏ ਹਾਂ।
ਮੈਮ, ਕਿੰਨੀ ਕੁ ਕੁਆਂਟੀਟੀ ਵਿੱਚ ਘਿਓ ਇੱਥੇ ਹੈਗਾ ਸੀ?
ਕੁਆਂਟੀਟੀ 'ਚ ਜੀ ਕਾਫੀ ਬਲਕ 'ਚ ਆ ਤੇ ਬਾਕੀ ਫੂਡ ਸੇਫਟੀ ਡਿਪਾਰਟਮੈਂਟ ਵਾਲੇ ਸਾਨੂੰ ਪੂਰਾ ਕਾਊਂਟ ਕਰਕੇ ਦੱਸਣਗੇ ਕਿ ਐਗਜ਼ੈਕਟ ਫਿਗਰ ਕੀ ਹੈ।
ਗ੍ਰਿਫਤਾਰ ਕਿੰਨੇ ਜਣਿਆਂ ਨੂੰ ਕੀਤਾ?
ਜੀ, ਫਿਲਹਾਲ ਤਾਂ ਇੱਕ ਹੀ ਜਿਹੜਾ ਇਹਨਾਂ ਦਾ ਵਰਕਰ ਆ, ਉਹਨੂੰ ਅਸੀਂ ਅਰੈਸਟ ਕੀਤਾ ਆ ਤੇ ਜੋ ਇਹਨਾਂ ਦਾ ਓਨਰ ਆ, ਉਹਦੇ ਤੇ ਅਸੀਂ ਰੇਡ ਕੀਤੀ ਆ ਤੇ ਫਿਲਹਾਲ ਉਹ ਰਨ ਅਵੇ ਆ ਤੇ ਉਹਨਾਂ ਨੂੰ ਕਾਬੂ ਕਰਕੇ ਜਲਦੀ।
ਵਰਕਰ। ਇਹ ਸਪਲਾਈ ਕਿਸ ਤਰ੍ਹਾਂ ਕਰਦੇ ਸੀ? ਆਪ ਪਰਚੂਨ 'ਚ ਵੇਚਦੇ ਜਾਂ ਦੁਕਾਨਦਾਰਾਂ ਨੂੰ ਸਪਲਾਈ ਦਿੰਦੇ ਸੀ?
ਜੀ ਬਿਲਕੁਲ, ਇਹ ਦੁਕਾਨਦਾਰਾਂ ਨੂੰ ਸਪਲਾਈ ਕਰ ਰਹੇ ਸੀਗੇ ਕਿਉਂਕਿ ਫੈਕਟਰੀ ਹੈ ਤੇ ਇੱਥੇ ਪਰਚੂਨ ਦਾ ਕੰਮ ਨਹੀਂ ਹੋ ਰਿਹਾ ਸੀ। ਇਹ ਮਤਲਬ ਬਲਕ 'ਚ ਸਪਲਾਈ ਕਰ ਰਹੇ ਸੀਗੇ।
ਮੈਨੂੰ ਲੱਗਦਾ ਆਸਥਾ ਦੇ ਨਾਲ ਵੀ ਖੇਡਿਆ ਜਾਂਦਾ ਸੀ, ਸ਼ਹੀਦਾਂ ਸਾਹਿਬ ਘਿਓ ਚੜ੍ਹਦਾ।
ਬਿਲਕੁਲ ਜੀ, ਬਿਲਕੁਲ, ਪਬਲਿਕ ਦੀ ਆਸਥਾ ਨਾਲ ਵੀ ਖੇਡਿਆ ਜਾ ਰਿਹਾ ਹੈ ਤੇ ਸਭ ਤੋਂ ਵੱਡੀ ਗੱਲ ਕਿ ਪਬਲਿਕ ਦੀ ਹੈਲਥ ਨਾਲ ਖਿਲਵਾੜ ਹੋ ਰਿਹਾ ਸੀਗਾ। ਤੇ ਅਸੀਂ ਤਾਂ ਸਾਡੇ ਐਸਐਸਪੀ ਸਾਹਿਬ ਦਾ ਤੇ ਇਹੀ ਮਤਲਬ ਟਾਰਗੇਟਸ ਆ ਕਿ ਜਿਹੜਾ ਵੀ ਪਬਲਿਕ ਦੀ ਹੈਲਥ ਨਾਲ ਖਿਲਵਾੜ ਕਰਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਤੇ ਅਸੀਂ ਇਹੀ ਸੁਨੇਹਾ ਦੇਣਾ ਚਾਹ ਰਹੇ ਹਾਂ ਮੈਂ ਬਾਕੀ ਫੈਕਟਰੀਜ਼ ਨੂੰ ਵੀ, ਅਗਰ ਸਾਡੇ ਕੋਈ ਹੋਰ ਵੀ ਕਾਬੂ ਆ ਗਿਆ ਤਾਂ ਅਸੀਂ ਉਹਨੂੰ ਛੱਡਾਂਗੇ ਨਹੀਂ, ਕਿਉਂਕਿ ਸਾਡੇ ਐਸਐਸਪੀ ਸਾਹਿਬ ਦੀ ਸਖਤ ਹਦਾਇਤ ਆ ਕਿ ਪਬਲਿਕ ਦੀ ਹੈਲਥ ਨਾਲ ਕੋਈ ਖਿਲਵਾੜ ਨਹੀਂ ਹੋਣਾ।
ਅੱਜ ਅਸੀਂ ਇਹ ਜੋ ਪਿੰਡਰ ਫਾਰਮ ਦੇ ਕੋਲ ਗਿਲਵਾਲੀ ਪਿੰਡ ਹੈ, ਉੱਥੇ ਅਸੀਂ ਇੱਕ ਜਗ੍ਹਾ ਦੇ ਉੱਤੇ ਪਹੁੰਚੇ ਹਾਂ। ਇਹ ਬੰਦਾ ਜਿਹੜਾ ਹੈ ਲੁਕ ਛਿਪ ਕੇ ਇੱਥੇ 2 ਨੰਬਰ ਦਾ ਘਿਓ ਤਿਆਰ ਕਰ ਰਿਹਾ ਸੀ। ਬੇਸਿਕਲੀ ਇਹ ਘਿਓ ਜਿਹੜਾ ਹੈ, ਇਹ ਘਿਓ ਨਹੀਂ ਹੈ, ਇਹ ਰਿਫਾਈਨਡ ਔਰ ਬਨਸਪਤੀ ਹੈ। ਇਹਨਾਂ ਨੂੰ ਮਿਕਸ ਕਰਕੇ ਇਹਦੇ ਵਿੱਚ ਦੇਸੀ ਘੀ ਦਾ ਫਲੇਵਰ ਪਾ ਕੇ ਇਸ ਨੂੰ ਘਿਓ ਦਾ ਰੂਪ ਦੇ ਕੇ ਤੋਂ ਵੱਖ-ਵੱਖ ਧਾਰਮਿਕ ਸਥਾਨਾਂ ਦੇ ਸਾਹਮਣੇ ਜਿਹੜਾ ਹੈ ਇਹ ਘਿਓ ਦੇ ਰਿਹਾ ਸੀ, ਤੇ ਜਿਸ ਨਾਲ ਇਹ ਲੋਕਾਂ ਦੀ ਧਾਰਮਿਕ ਆਸਥਾ ਦੇ ਨਾਲ ਤੇ ਨਾਲ ਦੇ ਨਾਲ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਿਹਾ ਸੀ।